ਹਾਂਜੀ, ਸਤਿ ਸ਼੍ਰੀ ਅਕਾਲ, ਮੇਰਾ ਨਾਮ ਚੰਦਨ। ਅੱਜ ਤੁਹਾਨੂੰ ਮੈਂ ਮਟਰ ਪਨੀਰ ਦੀ ਸਬਜ਼ੀ ਸਾਂਝੀ ਕਰਨ ਜਾ ਰਹੀ ਹਾਂ। ਪਹਿਲਾਂ ਹੀ ਤੇਲ ਨੂੰ ਗਰਮ ਕਰਾਂਗੇ, ਫਿਰ ਉਹਦਾ ਜੀਰਾ ਅਤੇ ਕਸੂਰੀ ਮੇਥੀ ਚੰਗੀ ਤਰ੍ਹਾਂ ਉਹਦੇ ਵਿੱਚ ਭੁੰਨਾਂਗੇ। ਫਿਰ ਅਸੀਂ ਲਸਣ, ਪਿਆਜ਼ ਅਤੇ ਅਦਰਕ ਦੀ ਪੇਸਟ ਵਿੱਚ ਪਾ ਕੇ ਉਹਨੂੰ ਚੰਗੀ ਤਰ੍ਹਾਂ ਭੁੰਨੀ ਜਾਵਾਂਗੇ ਅਤੇ ਆਹ ਵੀ ਧਿਆਨ ਰੱਖਿਓ ਥੱਲੇ ਨਾ ਲੱਗੇ, ਉਹਨੂੰ ਪੂਰਾ ਗੋਲਡਨ ਬਰਾਊਨ ਕਰ ਬਰਾਊਨ ਕਰਨਾ ਅਸੀਂ ਉਹਨੂੰ। ਫਿਰ ਆਪਣੇ ਆਪਣੇ ਹਿਸਾਬ ਦੇ ਆਪਣੇ ਖਾਣ ਯੋਗ ਮਸਾਲੇ ਸਾਰੇ ਕਰ ਦਿਉ, ਗਰਮ ਮਸਾਲਾ, ਸਾਰੇ ਮਸਾਲੇ ਕਿੰਨੇ ਵੀ ਆ, ਲੂਣ, ਮਿਰਚ, ਹਲਦੀ, ਸਾਰੇ ਕੁਛ ਪਾ ਕੇ ਫਿਰ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਨਾ। ਚੰਗੀ ਤਰ੍ਹਾਂ ਮਿਕਸ ਕਰੀ ਜਾਣਾ ਕਿ ਥੱਲੇ ਨਾ ਲੱਗੇ। ਬਾਅਦ 'ਚ ਅਸੀਂ ਇਹਦੇ 'ਚ ਪਾਣੀ ਪਾਵਾਂਗੇ। ਫਿਰ ਅਸੀਂ ਆਪਣੇ ਘ ਹਰੇ ਮਟਰ ਪਾ ਕੇ ਉਹਨੂੰ ਚੰਗੀ ਤਰ੍ਹਾਂ ਵੀ ਉਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰਨਾ ਕਿ ਮਸਾਲੇ ਉਹਦੇ ਵਿੱਚ ਵੀ ਰਲ ਜਾਣ। ਫਿਰ ਚੰਗੀ ਤਰ੍ਹਾਂ ਮਿਕਸ ਕਰੀ ਜਾਣਾ, ਧਿਆਨ ਰੱਖਣਾ ਕਿ ਥੱਲੇ ਨਾ ਲੱਗੇ। ਫਿਰ ਇੱਕ ਮਿੰਟ ਢੱਕਣ ਬੰਦ ਕਰ ਸਕਦੇ ਕਿ ਸਟੀਮ ਲੱਗ ਜਾਵੇ, ਫਿਰ ਉਹਨੂੰ ਚੰਗੀ ਤਰ੍ਹਾਂ ਰੱਖਾਂਗੇ। ਫਿਰ ਅਸੀਂ ਆਪਣਾ ਘਰ ਦਾ ਦੇਸੀ ਪਨੀਰ ਲਿਆਇਆ, ਫਿਰ ਮੇਰੀ ਮੰਮਾ ਨੇ ਉਹਨੂੰ ਕਿਊਬਸ 'ਚ ਕੱਟਿਆ ਸੀ। ਸੋ ਮੈਂ ਉਹਦੇ ਵਿੱਚ ਬਾਅਦ 'ਚੋਂ ਇੱਕ ਵਾਰੀ ਫਿਰ ਉਹਨੂੰ ਮਟਰ ਮਟਰਾਂ ਨੂੰ ਹਿਲਾਇਆ ਜਿਹੜੇ ਉਹ ਪਿਊਰੀ ਵਿੱਚ ਪਏ ਸੀ। ਫਿਰ ਅਸੀਂ ਆਪਣਾ ਪਨੀਰ ਪਾ ਤਾ, ਐਡ ਕੀਤਾ ਪਨੀਰ, ਚੰਗੀ ਤਰ੍ਹਾਂ ਮਿਕਸ ਕੀਤਾ ਕਿ ਜਿਹੜਾ ਮਸਾਲਾ ਸਾਰਾ ਪਨੀਰ ਵਿੱਚ ਮਿਕਸ ਹੋ ਜੇ। ਚੰਗੀ ਤਰ੍ਹਾਂ ਇਹਨੂੰ ਮੈਂ ਮਿਕਸ ਕੀਤੀ ਜਾਈ ਕਿ ਚੰਗੀ ਤਰ੍ਹਾਂ ਉਹ ਮਿਕਸ ਹੋ ਜੇ। ਚੰਗੀ ਤਰ੍ਹਾਂ ਕਰੀ ਜਾਓ ਮਿਕਸ ਉਹਨੂੰ ਅਤੇ ਫਿਰ ਅਸੀਂ ਦਸ ਵੀਹ ਦਸ ਵੀਹ ਮਿੰਟ ਜਾਂ ਪੰਦਰਾਂ ਮਿੰਟ ਉਹਦਾ ਢੱਕਣ ਬੰਦ ਕਰਕੇ, ਚਲੋ ਜੀ, ਹੁਣ ਖਾਣ ਲਈ ਤਿਆਰ ਆ। ਇਹ ਮੇਰੀ ਮੰਮਾ ਦੀ ਹੈਲਪ ਨਾਲ ਬਣਾਇਆ। ਸਤਿ ਸ਼੍ਰੀ ਅਕਾਲ।